ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਚੋਹਲਾ ਸਾਹਿਬ। ਚੋਹਲਾ ਸਾਹਿਬ ਤੋਂ ਇੱਕ ਸੜਕ ਨਿਕਲਦੀ ਹੈ ਦੋਸਤੋ ਜਿਹੜੀ ਪਿੰਡ ਚੋਹਲਾ ਖੁਰਦ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਸਰਦਾਰ ਨਰਿੰਦਰ ਸਿੰਘ ਹੋਣਾ ਦਾ ਘਰ ਆ। ਬਿਲਕੁਲ ਬਿਜਲੀ ਘਰ ਜਿਹੜਾ ਦੋਸਤੋ ਆਪੋਜ਼ਿਟ ਬਿਜਲੀ ਘਰ ਆ, ਮੇਨ ਨਿਸ਼ਾਨੀ ਜਿਹੜੀ ਆ ਬਿਜਲੀ ਘਰ ਆ, ਠੀਕ ਆ ਜੀ। ਤੇ ਮੁੰਡਿਆਂ ਵਾਲਾ ਸਰਕਾਰੀ ਸਕੂਲ ਵੀ ਬਿਲਕੁਲ ਨਜ਼ਦੀਕ ਆ। ਤੇ ਚੋਹਲਾ ਸਾਹਿਬ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ। ਦੋ ਝੋਟੀਆਂ ਦਿਖਾਵਾਂਗੇ ਤੁਹਾਨੂੰ ਜਿਹੜੀਆਂ ਪਲੂਣ ਪਹਿਲਾ ਸੂਆ ਝੋਟੀਆਂ ਅੱਗੇ ਸੂਣੀਆਂ ਨੇ, ਬਣੀਆਂ, ਚੈੱਕ ਪਾਸ ਹੋਈਆਂ, ਠੀਕ ਆ ਜੀ। ਤੇ ਇੱਕ ਵੱਡੀ ਤੁਹਾਨੂੰ ਝੋਟੀ, ਇੱਕ ਵੱਡੀ ਮੱਝ ਦਿਖਾਵਾਂਗੇ ਤੇ ਇੱਕ ਉਸੇ ਮੱਝ ਦਾ ਜਿਹੜਾ ਦੋਸਤੋ ਬੱਚਾ ਕੱਟਾ ਮੇਲ ਕਾਫ ਆ, ਸਿਕੰਦਰ ਬੁੱਲ ਦਾ ਉਹ ਕੱਟਾ, ਉਹ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਘਰੇਲੂ ਮਾਲ ਆ, ਘਰ ਦਾ ਮਾਲ ਆ, ਕਿਸੇ ਤਰ੍ਹਾਂ ਦਾ ਕੋਈ ਵਪਾਰ ਦਾ ਕੰਮ ਨਹੀਂਗਾ। ਕਾਰਨ ਦੋਸਤੋ ਇਹ ਬਣ ਗਿਆ ਸੀਗਾ ਸਰਦਾਰ ਨਰਿੰਦਰ ਸਿੰਘ ਹੋਣਾ ਦਾ ਲੜਕਾ ਬਾਹਰ ਦਾ ਪ੍ਰੋਗਰਾਮ ਬਣ ਗਿਆ ਸੀਗਾ, ਠੀਕ ਆ ਜੀ, ਜਿਸ ਕਾਰਨ ਇਹ ਸਾਰੇ ਪਸ਼ੂ ਆ ਸੇਲ ਕਰਦੇ ਪਏ ਨੇ ਭਾਜੀ ਹੁਣੀ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਕੱਲੇ ਕੱਲੇ ਨਗ ਦੀ ਡਿਟੇਲ ਮਿਲ ਜੂਗੀ ਤੁਹਾਨੂੰ। ਬਾਕੀ ਝੋਟੀਆਂ ਬਹੁਤ ਖੂਬਸੂਰਤ ਸੂਰਤ ਨੇ ਦੋਸਤੋ। ਅੱਗੇ ਐਚ ਐਲ ਡੀ ਬੀ ਸੀਮੈਂਟ ਦੀਆਂ ਦੋਸਤੋ ਇਹ ਆਪ ਖੁਦ ਨੇ, ਠੀਕ ਆ ਜੀ। ਐਚ ਐਲ ਡੀ ਬੀ ਸੀਮੈਂਟ ਦੀਆਂ ਇਹ ਖੁਦ ਆਪ ਨੇ। ਬਾਕੀ ਕਿੰਨੀ ਕਿੰਨੀ ਉਮਰ ਹੈ ਇਹਨਾਂ ਝੋਟੀਆਂ ਦੀ, ਕਿੰਨੇ ਕਿੰਨੇ ਸਮੇਂ ਦੀਆਂ ਇਹ ਗੱਭਣ ਆ, ਚੈੱਕ ਪਾਸ ਆ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਦਾਰ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਜੀ ਆਇਆਂ ਨੂੰ ਤੁਹਾਡਾ ਸਾਡੇ ਪਿੰਡ, ਤੁਹਾਡੇ ਜੋਨੇ ਚੈਨਲ ਵੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਹਾਂਜੀ।
ਅੱਛਾ ਭਾਜੀ, ਅੱਜ ਆਪਾਂ ਜਿਹੜੇ ਫਿਲਹਾਲ ਘਰੋਂ ਜਿਹੜੇ ਸਾਰੇ ਨਗ ਜਿਹੜੇ ਸੇਲ ਕਰਦੇ ਪਏ ਆ, ਆਪਣੇ ਕੋਲ ਚਾਰ ਪਸ਼ੂ ਆ। ਵੈਸੇ ਦੋ ਤਿੰਨ ਤਾਂ ਪਸ਼ੂ ਆਪਣੇ ਕੋਲ ਵੱਡੇ ਆ ਤੇ ਇੱਕ ਮਾਲੀ ਕੱਟਾ ਸੇਲ ਕਰਦੇ ਆ।
ਜੀ ਜੀ ਜੀ
ਤੇ ਕਾਰਨ ਇਹੋ ਬਣ ਗਿਆ ਸੀ ਵੀ ਲੜਕੇ ਦਾ ਵੀਜ਼ਾ ਲੱਗ ਗਿਆ ਜੀ ਬਾਹਰ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਫਿਲਹਾਲ ਭਾਜੀ ਜਿਹੜੇ ਆਪਾਂ ਇਹ ਸੇਲ ਕਰਦੇ ਪਏ ਪਸ਼ੂ, ਇਹਨਾਂ ਦੇ ਵਿੱਚ ਦੋ ਤਾਂ ਬਿਲਕੁਲ ਪਲੂਣ ਪਹਿਲਾ ਸੂਆ ਝੋਟੀਆਂ ਜਿਹੜੀਆਂ ਅੱਗੇ ਸੂਣੀਆਂ ਨੇ, ਇਹ ਆਪਣੇ ਕੋਲ ਤਿਆਰੀ ਵਾਲੀਆਂ ਨੇ।
ਜੀ ਜੀ
ਤਕਰੀਬਨ ਇਹਨਾਂ ਦੀ ਆਪਾਂ ਕੱਲੀ ਕੱਲੀ ਦੀ ਡਿਟੇਲ ਤੁਹਾਡੇ ਤੋਂ ਲੈ ਲਾਂਗੇ।
ਹਾਂਜੀ
ਵੈਸੇ ਗੱਭਣ ਚੈੱਕ ਪਾਸ ਆ ਦੋਨੋਂ ਜੀ?
ਹਾਂਜੀ, ਚੈੱਕ ਪਾਸ ਦੋਨੋਂ।
ਠੀਕ ਹੈ ਜੀ।
ਹਾਂਜੀ
ਤੇ ਇੱਕ ਜਿਹੜੀ ਆਪਣੇ ਕੋਲ ਝੋਟੀ ਪਰਲੇ ਬੰਨੇ ਖੜੀ ਹੈ ਜੀ, ਉਹ ਆਪਾਂ ਘਰੇ ਪੀਤੇ ਆ ਸੂਏ ਹੁੰਦੇ ਜੀ?
ਹਾਂਜੀ, ਉਹਦੇ ਘਰੇ ਸੂਏ ਪੀਤੇ ਆ, ਪਹਿਲੇ ਸੂਏ ਆਪਣੇ ਕੋਲ ਸੂਈ ਆ ਗਏ ਹੁਣ ਮਤਲਬ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅਗਲੇ ਹੁਣ ਕਿੰਨਵੇਂ ਸੂਬੇ ਲਈ ਗੱਭਣ ਹੋ ਗਈ ਹੈ ਉਹ?
ਇਹ ਤੀਜੇ ਸੂਏ ਵਾਸਤੇ ਗੱਭਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨਗ ਨੇ ਫਿਲਹਾਲ। ਇੱਕ ਵਾਰੀ ਸ਼ੁਰੂਆਤ ਜਿਹੜੀ ਆਪਾਂ ਇਸੇ ਝੋਟੀ ਤੋਂ ਕਰਦੇ ਹਾਂ, ਠੀਕ ਹੈ ਜੀ। ਸੋ ਇਹ ਝੋਟੀ ਦੋਸਤੋ ਪਹਿਲਣ ਝੋਟੀ ਅੱਗੇ ਸੂਣੀ ਆ। ਬਾਕੀ ਫੇਸ ਕੁਆਲਿਟੀ, ਦਿੱਖ ਦੁੱਖ ਝੋਟੀ ਦੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ।
ਤੇ ਅੱਛਾ ਭਾਜੀ, ਇਹਦੀ ਉਮਰ ਕਿੰਨੀ ਹੈ ਝੋਟੀ ਦੀ? ਇੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੋਂ, ਇਸ ਝੋਟੀ ਤੋਂ।
ਇਹਦੀ ਉਮਰ ਤਕਰੀਬਨ ਹੁਣ ਤਿੰਨ ਸਾਲ ਦੀ ਹੋ ਗਈ ਆ ਤੇ ਚਾਰ ਦੰਦ ਹੋ ਗਈ ਹੈ।
ਠੀਕ ਹੈ ਜੀ। ਚੌਗੀ ਹੋ ਗਈ ਆ।
ਹਾਂਜੀ, ਚਾਰ ਦੰਦ ਤੋੜ ਗਈ ਆ।
ਠੀਕ ਆ। ਲਓ ਦੋਸਤੋ, ਚੌਗੀ ਚਾਰ ਦੰਦ ਦਾ, ਤਿੰਨ ਕੁ ਸਾਲ ਦੀ ਉਮਰ ਹੋ ਗਈ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੱਦ ਕਾਠ ਵੇਖੋ, ਸ਼ਾਹੀ ਸ਼ੂਈ ਵੇਖੋ ਝੋਟੀ ਦੀ ਤੁਸੀਂ, ਬਹੁਤ ਖੂਬਸੂਰਤ। ਸੋ ਚਾਰ ਥਣਾਂ ਦੋਸਤੋ, ਚੌਂ ਥਣਾਂ ਦੀ ਸਪੇਸ ਵਿਰਲ ਵੰਡ ਵੀ ਤੁਸੀਂ ਸਾਹਮਣੇ ਵੇਖ ਕੇ ਚੈੱਕ ਕਰੋ, ਲੰਬੇ ਥਣ, ਠੀਕ ਹੈ ਜੀ। ਤੇ ਇਹ ਅੱਗੇ ਕਿੰਨੇ ਮਹੀਨੇ ਲਈ ਗੱਭ ਹੋ ਗਈ ਹੈ ਜੀ? ਗੱਭਣ ਹੁਣ ਕਿੰਨੇ ਮਹੀਨੇ ਮਹੀਨੇ ਦੇ ਵਿੱਚ ਚੱਲ ਰਹੀ ਹੈ?
ਇਹਨੂੰ ਨਵਾਂ ਮਹੀਨਾ ਲੱਗ ਗਿਆ ਜੀ ਹੁਣ।
ਨੌਵਾਂ ਲੱਗ ਗਿਆ।
ਲੱਗ ਗਿਆ ਨਵਾਂ, ਦੋ ਤਿੰਨ ਦਿਨ ਉੱਪਰ ਹੋ ਗਿਆ।
ਠੀਕ ਹੈ ਜੀ।
ਜੀ ਜੀ।
ਲਓ ਜੀ, ਨੌਵਾਂ ਮਹੀਨਾ ਦੋਸਤੋ ਲੱਗ ਚੁੱਕਾ, ਠੀਕ ਹੈ ਜੀ। ਕੋਈ ਦੋ ਤਿੰਨ ਦਿਨ ਨੌਵੇਂ ਮਹੀਨੇ ਦੇ ਚਲੇ ਗਏ ਆ ਤਕਰੀਬਨ।
ਹਾਂਜੀ
ਅੱਗੇ ਤੁਸੀਂ ਜੱਜਮੈਂਟ ਕਰ ਸਕਦੇ ਕੋਈ ਦੋ ਕੁ ਮੰਥ ਜਾਂ ਦੋ ਤੋਂ ਕੋਈ ਪੰਜ ਸੱਤ ਕੁ ਦਿਨ ਪਲੱਸ ਇਹ ਸੂੰਦੀ ਆ, ਠੀਕ ਆ। ਬਾਕੀ ਝੋਟੀ ਬਹੁਤ ਖੂਬਸੂਰਤ ਆ, ਸ਼ਾਹੀ ਸ਼ੂਈ ਪੂਰੀ ਆ, ਮੱਥਾ ਬਿਲਕੁਲ ਬਲੈਕ, ਪੂਛ ਜਿਹੜੀ ਦੋਸਤੋ ਕੁਝ ਕੁ ਵਾਲ ਜਿਵੇਂ ਮੋਹਰਾ ਦੇ ਵਿੱਚ ਆਪਾਂ ਕੋਈ ਦੋ ਤਿੰਨ ਚਾਰ ਇੰਚ ਵਾਈਟ ਵੇਖਦੇ ਆ, ਠੀਕ ਆ ਜੀ, ਉਨੀ ਕੁ ਮਗਰ ਵਾਲ ਜਿਹੜੇ ਵਾਈਟ ਚਿੱਟੇ ਤੁਹਾਨੂੰ ਮਿਲਣਗੇ। ਬਾਕੀ ਐਚ ਐਲ ਡੀ ਬੀ, ਇਹ ਆਪ ਐਚ ਐਲ ਡੀ ਬੀ ਸੀਮਨ ਦੀ ਹੈ ਜੀ।
ਹਾਂਜੀ, ਇਹ ਵੀ ਐਚ ਐਲ ਡੀ ਵੀ ਦੀ ਹਰਿਆਣੇ ਦੀ। ਉਹਨੇ ਕਿਹਾ ਵੀ ਉੱਥੋਂ ਐਚ ਐਲ ਡੀ ਵੀ ਦੇ ਸੀਮਨ ਲਵਾਏ ਉਹਨਾਂ ਜਦੋਂ ਮੱਝਾਂ ਆਪਣੇ ਲਿਆਂਦੀਆਂ ਨਾ।
ਓਕੇ।
ਹਾਂਜੀ, ਤੇ ਉਹ ਐਚ ਐਲ ਡੀ ਵੀ ਦੇ ਸੀਮਨ ਲੱਗੇ ਉਹਨਾਂ ਦੇ।
ਅੱਛਾ ਜੀ।
ਬਾਕੀ ਉਦੋਂ ਸਾਨੂੰ ਰਿਕਾਰਡ ਰਕੂਡ ਦਾ ਕੋਈ ਨਾਲ ਹੀ ਲਿਆਂਦਾ ਨਹੀਂ ਹੁੰਦਾ, ਨਾਲ ਉਹਨੇ ਦੱਸਿਆ ਉਹਨੇ ਇੱਦਾਂ ਹੀ।
ਅੱਛਾ, ਇਹ ਆਪਾਂ ਕੱਟੀਆਂ ਲੈ ਕੇ ਆਂਦੀਆਂ ਸੀ ਜਾਂ ਇਹਨਾਂ ਦੀਆਂ ਮਾਵਾਂ ਵੀ ਆਈਆਂ ਸੀ ਆਪਣੇ ਕੋਲ?
ਨਹੀਂ, ਇਹ ਸਾਡੇ ਘਰ ਆ ਕੇ ਸੂਈਆਂ ਸੀ ਤੇ ਮਾਵਾਂ ਲਿਆਂਦੀਆਂ ਇਹਨਾਂ ਦੀਆਂ, ਮਾਵਾਂ ਆਪਾਂ ਲਿਆਂਦੀਆਂ ਇੱਥੇ ਆ ਕੇ।
ਸੇਲ ਕਰਤੀਆਂ ਸੀਗੀਆਂ ਜੀ?
ਉਹ ਬਾਅਦ ਜਦੋਂ ਇਹ ਕੱਟੀਆਂ ਫਿਰ ਉਹ ਸੇਲ ਕਰਦੀਆਂ, ਉਹਦੇ ਵਿੱਚ ਅਸੀਂ ਪਾਲ ਲੈਂਦੇ ਆਪਣੇ ਘਰ।
ਓਕੇ ਓਕੇ ਤੇ ਮਾਂ ਦਾ ਇਹਦਾ ਦੁੱਧ ਕੋਈ ਆਪਣੇ ਕੋਲ ਚੋਇਆ ਜੀ, ਕਿੰਨਾ ਕੁ ਸੀਗਾ ਪਹਿਲੇ ਨੰਬਰ ਇਸ ਝੋਟੀ ਦਾ?
ਹਾਂਜੀ। ਮਾਵਾਂ ਦਾ ਦੁੱਧ ਇਹਨਾਂ ਦਾ ਚੌਦਾਂ ਪੰਦਰਾਂ ਕਿਲੋ ਇਹਨਾਂ ਦਾ ਹੋਇਆ ਸੀ, ਯਾਨੀ ਉਹ ਸੂਏ ਸਾਡੇ ਕੋਲ ਆ ਗਏ। ਦੂਜੇ ਸੂਏ ਅਸੀਂ ਲਿਆਂਦੀਆਂ ਸੀ ਉਹ।
ਠੀਕ ਆ, ਠੀਕ ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਠੀਕ ਆ ਜੀ। ਕੋਈ ਮਾਵਾਂ ਦਾ ਦੁੱਧ ਵੀ ਜਿਹੜਾ ਦੋਸਤੋ ਕੋਈ ਚੌਦਾਂ ਪੰਦਰਾਂ ਪੰਦਰਾਂ ਚੌਦਾਂ ਲੀਟਰ ਸੀਗਾ, ਇਹ ਮਗਰ ਆਈਆਂ ਸੀ ਕੱਟੀਆਂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਐਚ ਐਲ ਡੀ ਬੀ ਸੀਮਨ ਦੀਆਂ ਨੇ, ਉਧਰ ਦੀ ਹਰਿਆਣੇ ਦੀ ਬਰੀਡ ਆ ਦੋਸਤੋ, ਠੀਕ ਆ। ਬਾਕੀ ਕੱਦ ਕਾਠ ਤੋਂ ਮੋਸਟਲੀ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਇੱਕ ਵਾਰੀ ਭਾਜੀ ਨਰਿੰਦਰ ਸਿੰਘ ਜੀ ਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਈਏ ਮਾੜਾ ਜਿਹਾ।
ਹਾਂਜੀ ਹਾਂਜੀ।
ਸੋ ਝੋਟੀ ਦਾ ਕੱਦ ਕਾਠ ਬਹੁਤ ਪਿਆਰਾ ਹੈ ਦੋਸਤੋ, ਨੌਵੇਂ ਮਹੀਨੇ ਦੇ ਵਿੱਚ ਤਿੰਨ ਕੁ ਦਿਨ ਚਲੇ ਗਏ, ਠੀਕ ਆ ਜੀ। ਤੇ ਬਹੁਤ ਖੂਬਸੂਰਤ ਕੱਦ ਕਾਠ ਵਾਲੀਆਂ ਨੇ। ਵੈਸੇ ਸੇਵਾ ਵੀ ਚੰਗੀ ਝਲਕਾ ਮਾਰਦੀ ਹੋਈ ਨਜ਼ਰ ਆਊਗੀ ਤੁਹਾਨੂੰ, ਸੇਵਾ ਵੀ ਚੰਗੀ ਵੀਰ ਹੋਣੀ ਕਰਦੇ ਪਏ ਨੇ। ਸੋਹਣੇ ਕੱਦ ਕਾਠ ਦੇ ਵਿੱਚ ਬਰੀਕੀ ਬਰੂਕੀ ਬਹੁਤ ਜ਼ਿਆਦੀ ਹੈ, ਠੀਕ ਆ ਜੀ। ਸੋ ਪਤਲਾ ਫੇਸ, ਲੰਬੀ ਗਰਦਨ, ਠੀਕ ਆ। ਸਿੰਗਾਂ ਦੀ ਬਣਤਰ ਤੁਸੀਂ ਵੇਖ ਲਓ, ਠੀਕ ਆ। ਸੋ ਬਾਕੀ ਝੋਲੀ ਝਾਲੀ ਆਪਾਂ ਤੁਹਾਨੂੰ ਥੋੜਾ ਜਿਹਾ ਤੋੜ ਕੇ ਦਿਖਾ ਦਿੰਦੇ ਆ। ਵੈਸੇ ਪਸ਼ੂ ਬਹੁਤ ਘੱਟ ਖੋਲੇ ਹੁੰਦੇ ਆ ਘਰੋਂ ਤੇ ਘੱਟ ਖੋਲੇ ਪਸ਼ੂ ਹੁੰਦੇ ਆ।
ਇੱਧਰ ਆ, ਇੱਧਰ ਆ ਜਾ।
ਬਾਕੀ ਤੁਸੀਂ ਥਣ ਦੀ ਲੰਬਾਈ, ਸਾਈਜ਼ ਸਾਰਾ ਕੁਝ ਇਹ ਵੇਖ ਕੇ ਚੈੱਕ ਕਰੋ, ਠੀਕ ਆ ਜੀ।
ਉਹ ਬਾਹਰ ਹੋ ਜਾ, ਬਾਹਰ ਬਾਹਰ ਹੋ ਜਾ, ਬਾਹਰ ਹੋ ਜਾ।
ਲਓ ਜੀ, ਠੀਕ ਆ।
ਬਸ ਬਸ ਨਹੀਂ ਆਂਦੇ ਕੋਈ ਨਹੀਂ।
ਸੋ ਇੱਕ ਵਾਰੀ ਦੋਸਤੋ ਫੇਰ ਕਨਫਰਮ ਕਰ ਦਿੰਦੇ ਆ, ਕੱਟੀ ਅੱਠ ਮਹੀਨੇ ਕੰਪਲੀਟ ਕਰਕੇ ਨੌਵੇਂ ਮਹੀਨੇ ਦੇ ਵਿੱਚ ਪੈਰ ਪੈ ਚੁੱਕਿਆ, ਠੀਕ ਆ ਜੀ। ਦੋ ਤਿੰਨ ਕੁ ਦਿਨ ਇਹਦੇ ਹੋ ਗਏ ਆ ਨੌਵੇਂ ਮਹੀਨੇ ਦੇ। ਸੋ ਬਾਕੀ ਰੇਟ ਪੁੱਛ ਲੈਂਦੇ ਆਪਾਂ ਕੀ ਡਿਮਾਂਡ ਅੱਜ ਰਹੂਗੀ, ਠੀਕ ਹੈ ਜੀ। ਬਾਕੀ ਮੌਕੇ ਤੇ ਹਰ ਇੱਕ ਵੀਰ ਨੂੰ ਪਤਾ ਮੌਕੇ ਦਾ ਰੇਟ ਮੁੱਲ ਥੋੜਾ ਜਿਹਾ ਹੋਰ ਹਿਸਾਬ ਕਿਤਾਬ ਦਾ ਹੁੰਦਾ। ਅੱਜ ਤਕਰੀਬਨ ਦੋ ਕੁ ਮਹੀਨੇ ਕਿਸੇ ਵੀਰ ਨੇ ਸਾਂਭਣੇ ਆ ਤੇ ਉਹ ਆਪਾਂ ਰੇਟ ਪੁੱਛ ਲੈਂਦੇ ਆ। ਅੱਛਾ ਭਾਜੀ, ਇਹਦਾ ਕੀ ਮੁੱਲ ਕਰਦੇ ਆ, ਕਿੱਥੋਂ ਕੁ ਤੱਕ ਅੱਜ ਦੇ ਦਈਏ ਜੀ?
ਮੁੱਲ ਵੀਰ ਜੀ ਆਪਣਾ ਲੈਣ ਦੇਣ ਵਾਲਾ, ਅੱਜ ਕੋਈ ਝੋਟੀਆਂ ਆਪਾਂ ਵੇਹਨੇ ਆ ਵੀ ਕੋਈ ਡੇਢ ਦੋ ਕਿੰਨੇ ਦੀਆਂ ਵੇਚਦੇ ਆ, ਮਤਲਬ ਚੰਗੀਆਂ ਝੋਟੀਆਂ ਜਿਹੜੀਆਂ ਚੰਗੀਆਂ ਆ ਜਾਂਦੀਆਂ ਏ।
ਹਾਂਜੀ ਹਾਂਜੀ, ਆ ਬਿਲਕੁਲ ਜੀ, ਬਿਲਕੁਲ
ਪਰ ਹੁਣ ਗੱਲ ਇਹ ਆ ਵੀ ਇਹ ਕੱਚੀਆਂ ਵਾਂ ਦੋ ਮਹੀਨੇ ਦੀਆਂ, ਤੇ ਆਪਾਂ ਚਲੋ ਇਹਨਾਂ ਦਾ ਇੱਕ ਇੱਕ ਵੀਹ ਵੀ ਕਰਦਾ ਮੁੱਲ ਇਹਦਾ, ਇੱਕ ਵੀਹ ਇਹਦਾ।
ਆ, ਸਹੀ ਹੈ ਬਿਲਕੁਲ। ਇਹਦਾ ਇੱਕ ਵੀਹ ਕਰਦੇ ਆ ਜੀ।
ਹਾਂਜੀ, ਇੱਕ ਵੀਹ ਇਹਦਾ ਮੁੱਲ ਕਰ ਦਿੰਦੇ ਆ।
ਅੱਛਾ ਜੀ,
ਬਾਕੀ ਜਿਹੜੀ ਸਾਹਮਣੇ ਆ ਕਿਸੇ ਨੇ ਚਲੋ, ਨਹੀਂ ਤੇ ਉੱਦਾਂ ਦੇ ਭਾਵੇਂ ਡੇਢ ਲੱਖ ਤੱਕ ਵੇਚੀ, ਇਹਨੂੰ ਆਰਾਮ ਨਾਲ ਵਿਕਣੀ ਹੈ।
ਆ ਉਹ ਤਿਆਰੀ ਤੇ ਤਾਂ ਵੇਖੋ ਜੀ ਕੁਛ ਵੀ ਚਲੋ।
ਤੇ ਬਰੀਡਾਂ ਦੀ ਤਿਆਰੀ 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 ਚੰਗੀ ਹੋ ਜਾਣੀ, ਸਹੀ ਹੋਣੇ ਦਾ ਖਾਣ ਪੀਣ ਦਾ ਟਾਈਮ ਦੋ ਮਹੀਨੇ ਜਿਹੜੇ ਹੈਗੇ ਵਧੀਆ ਹੋ ਜਾਣੀ।
ਆ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਅੱਜ ਫਿਲਹਾਲ ਦੋ ਮਹੀਨੇ ਕੱਚੀਆਂ ਕਰਕੇ ਭਾਜੀ ਨਰਿੰਦਰ ਸਿੰਘ ਹੋਣੀ ਕਹਿੰਦੇ ਆ ਵੀ ਆਪਾਂ ਇੱਕ ਲੱਖ ਵੀਹ ਹਜ਼ਾਰ ਡਿਮਾਂਡ ਕਰਦੇ ਆ। ਸੋ ਮੌਕੇ ਤੇ ਜੋ ਵੀ ਆ ਲੈਸਾ ਛੋੜ ਚਾਪਾ ਕਿਸੇ ਵੀਰ ਦਾ ਮਾਣ ਤਾਣ ਉਹ ਮੌਕੇ ਤੇ ਹੋ ਜਾਊਗਾ, ਠੀਕ ਆ।
ਹਾਂ
ਸੋ ਝੋਟੀ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਮੋਹਰਾ ਦੇ ਵਿੱਚ ਦੋਸਤੋ ਇਹ ਝੋਟੀ ਆ ਚੰਗੀ ਸ਼ਕੀਨ। ਇਸ ਤੋਂ ਬਾਅਦ ਅੱਗੇ ਆ ਜਾਈਏ ਭਾਜੀ, ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਆ ਕੱਟੀ ਖੜੀ ਆ ਜੀ, ਇਹ ਝੋਟੀ ਆ।
ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਕੁ ਵੈਸੇ ਅੱਜ?
ਇਹਦੀ ਉਮਰ ਹੈਗੀ ਢਾਈ ਸਾਲ ਹੋ ਗਈ ਆ, ਇੱਕ ਅੱਧਾ ਮਹੀਨਾ ਅੱਗੇ ਥੱਲੇ ਕਿਤੇ, ਢਾਈ ਢਾਈ ਸਾਲ ਹੋ ਗਈ ਇਹਦੀ।
ਢਾਈ ਸਾਲ ਹੋਊ। ਇਹ ਵੀ ਫਿਰ ਦੋਂਦੀ ਹੋ ਗਈ ਹੈ ਨਾ, ਦੋ ਦੰਦ, ਦੋ ਦੰਦ ਵੀ ਕਰ ਗਈ ਹੋਊਗੀ ਬਰਾਬਰ, ਹਨਾ ਜੀ?
ਇਹ ਦੋ ਦੰਦ। ਹਾਂਜੀ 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 ਦੋ ਦੰਦ ਕਰ ਗਈ ਆ।
ਅੱਛਾ ਜੀ। ਲਓ ਦੋਸਤੋ, ਦੋਂਦੀ ਆ ਕੱਟੀ, ਢਾਈ ਸਾਲ ਉਮਰ ਆ ਇਸ ਕੱਟੀ ਦੀ। ਤੇ ਇਹਦੀ ਮਦਰ ਦਾ ਮਿਲਕ ਰਿਕਾਰਡ ਕੀ ਸੀ ਆਪਣੇ ਕੋਲ ਚੋਇਆ ਜੀ?
ਇਹਦੀ ਮਲਕ ਦਾ ਮਦਰ ਦਾ ਹੈਗਾ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ ਇਹਦਾ।
ਚੌਦਾਂ ਪੰਦਰਾਂ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ
ਮਤਲਬ ਤੁਸੀਂ ਦੱਸਿਆ ਸੀ ਵੀ ਆਪਣੇ ਕੋਲ ਜਿਹੜੀ ਵੱਡੀ ਆਪਾਂ ਮੱਝ ਹਜੇ ਦਿਖਾਉਣੀ ਆ, ਵੀ ਇਹ ਪਸ਼ੂ ਸਾਰੇ ਹਰਿਆਣੇ ਤੋਂ ਹੀ ਆਏ ਆਪਣੇ ਕੋਲ।
ਹਾਂਜੀ ਹਾਂਜੀ ਸਾਰੇ ਉੱਥੋਂ ਲਿਆਂਦੇ ਸੀ, ਉੱਥੋਂ ਹਰਿਆਣੇ ਤੋਂ।
ਠੀਕ ਹੈ ਜੀ। ਲਓ ਦੋਸਤੋ, ਇਹ ਵੀ ਐਚ ਐਲ ਡੀ ਬੀ ਸੀਮਨ ਦੀ ਇਹ ਕੱਟੀ ਆਪ, ਠੀਕ ਆ।
ਹੂੰ ਬਾਕੀ ਇਹਦੀ ਪੂਛ ਨਜ਼ਰ ਆਉਂਦੀ ਹੈ ਜ਼ਿਆਦੀ, ਵਾਲ ਹੀ ਜ਼ਿਆਦੇ ਆ, ਇਹ ਵੀ ਚਾਰ ਇੰਚੀ ਆ, ਕਾਲੀ ਆ ਬਾਕੀ ਵਿੱਚੋਂ
ਅੱਛਾ, ਜਿਆਦੀ ਮਤਲਬ ਲੈਂਥ ਜਿਹੜੀ ਆ ਥੱਲੇ ਵਾਲਾਂ ਦੀ ਜ਼ਿਆਦੀ ਆ।
ਵਾਲ ਵਾਲਾਂ ਦੀ ਆ। ਉੱਦਾਂ ਪੂਛ ਛੋਟੀ ਆ ਤੇ ਵਾਲ ਲੰਮੇ ਹੋਏ ਆ, ਹੈ ਕਾਲੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਉਹ ਜਿਹੜੀ ਚਿੱਟੀ ਜਿਹੜੀ ਪੂਛ ਉਹ ਚਾਰ ਇੰਚੀ ਆ ਚਿੱਟੀ ਜਿਹੜੀ ਆ।
ਠੀਕ ਹੈ ਜੀ, ਠੀਕ ਹੈ।
ਉੱਦਾਂ ਦਿਸਣ ਨੂੰ ਵਾਲਾਂ ਵਾਲ ਦੇਖਦੇ ਆ ਵੀ ਇਹਦੇ ਹੈਗੇ ਆ ਵੀ ਮੋਹਰਾ 'ਚ ਪੂਰੀ ਫੁੱਲ ਮੋਹਰਾ 'ਚ।
ਲਓ ਜੀ। ਅੱਛਾ ਤੇ ਹਾਂ ਮੋਹਰਾ ਦੇ ਵਿੱਚ। ਅੱਛਾ ਭਾਜੀ, ਇਹਨੂੰ ਨਵੇਂ ਦੁੱਧ ਰਲੀ ਨੂੰ ਤੇ ਚੈੱਕ ਪਾਸ ਹੋਏ ਨੂੰ ਕੋਈ ਸਮਾਂ ਹੋ ਗਿਆ, ਕਿੰਨਾ ਕੁ ਮਹੀਨੇ ਦੀ ਚੈੱਕ ਪਾਸ?
ਚੈੱਕ ਪਾਸ ਹੁਣ ਇਹਨੂੰ ਕੀਤੀ ਨੂੰ ਇੱਕ ਹਫ਼ਤਾ ਹੋ ਗਿਆ।
ਇੱਕ ਹਫਤਾ ਤੇ
ਹਾਂਜੀ, ਇਹ ਇਹ ਸਵਾ ਦੋ ਮਹੀਨੇ ਹੋ ਚੱਲੇ ਇਹਨੂੰ।
ਸਵਾ ਦੋ ਮਹੀਨਿਆਂ ਦੀ, ਠੀਕ ਹੈ ਜੀ।
ਜੀ ਜੀ ਹਾਂਜੀ
ਲਓ ਜੀ, ਸਵਾ ਦੋ ਮਹੀਨੇ ਦੀ ਦੋਸਤੋ ਗੱਬਣ ਚੈੱਕ ਪਾਸ ਇਹ ਨਿਕਲ ਆਈ ਹੈ, ਠੀਕ ਆ।
ਹਾਂਜੀ ਹਾਂਜੀ।
ਸੋ ਫੇਸ ਕੁਆਲਿਟੀ ਤੁਸੀਂ ਵੇਖ ਲਓ, ਕੋਈ ਪੰਦਰਾਂ ਚੌਦਾਂ ਲੀਟਰ ਵਾਲੀ ਮਦਰ ਦੀ ਜਿਹੜੀ ਇਹ ਧੀ ਆ। ਬਾਕੀ ਫੇਸ ਕੁਆਲਿਟੀ ਵੇਖੋ, ਸਿੰਗੀ ਸੁੰਗੀ ਬਹੁਤ ਵਧੀਆ, ਬਰੀਕ ਸਿੰਗ ਆ, ਫੇਸ ਬਿਲਕੁਲ ਪਤਲਾ, ਠੀਕ ਆ। ਸੋ ਸਵਾ ਕੁ ਦੋ ਮਹੀਨੇ ਦੀ ਆ ਗੱਬਣ ਚੈੱਕ ਪਾਸ ਆ।
ਠੀਕ ਆ ਜੀ। ਸੋ ਕੱਟੀ ਦੋਸਤੋ ਇਹ ਵੀ ਚੰਗੀ ਆ। ਵੈਸੇ ਸੇਲ ਚਾਰ ਨਾਗਾ ਕੋਲੇ ਚਾਰੇ ਵੀਰ ਹੋਣੀ ਸੇਲ ਕਰਦੇ ਨੇ। ਬਾਕੀ ਕਾਰਨ ਤੁਹਾਨੂੰ ਮੈਂ ਫਸਟਲੀ ਦੱਸ ਦਿੱਤਾ ਸੀਗਾ। ਇਸ ਕਰਕੇ ਮੇਰਾ ਵੀਰ ਜਿਹੜੇ ਕਿ ਕੋਈ ਚਾਹਵਾਨ ਹੋਣ, ਖਾਸ ਤੌਰ ਤੇ ਜਿਹੜੇ ਵੀਰ ਨੇ ਅੱਗੇ ਬਿਲਕੁਲ ਸੰਭਾਲ ਕਰਨੀ ਆ, ਕੇਅਰ ਕਰਨੀ ਆ ਪਸ਼ੂ ਦੀ, ਠੀਕ ਆ ਜੀ, ਉਹ ਤੁਸੀਂ ਜ਼ਰੂਰ ਖਰੀਦਦਾਰੀ ਕਰਿਓ, ਠੀਕ ਆ। ਤੇ ਕੱਟੀ ਇਹ ਵੀ ਭਾਜੀ ਆਪਾਂ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ, ਠੀਕ ਆ।
ਹਾਂਜੀ ਹਾਂਜੀ।
ਢਾਈ ਕੁ ਸਾਲ ਉਮਰ ਆ ਦੋਸਤੋ ਕੱਟੀ ਦੀ, ਸਵਾ ਦੋ ਸਾਲ ਗੱਭਣ, ਚੈੱਕ ਪਾਸ ਆ। ਸੋ ਅੱਗੇ ਕਿਸੇ ਵੀਰ ਨੇ ਸਾਈ ਬਿਆਨਾ ਕਰਕੇ ਆਪਣਾ ਸ਼ੱਕ ਦੂਰ ਕਰਨਾ ਤੇ ਬੇਸ਼ੱਕ ਤੁਸੀਂ ਸਾਈ ਬਿਆਨਾ ਕਰਕੇ ਆਪਣੀ ਜ਼ਿੰਮੇਵਾਰੀ ਤੇ ਆਪਣਾ ਡਾਕਟਰ ਨਾਲ ਲਿਆ ਕੇ ਤਸੱਲੀ ਵੀ ਕਰ ਸਕਦੇ ਜੀ। ਬਾਕੀ ਜਿਸ ਡਾਕਟਰ ਸਾਹਿਬ ਤੋਂ ਅੱਗੇ ਚੈੱਕ ਹੋਈ ਹੈ ਦੋਸਤੋ, ਉਹਦੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਜੀ। ਬਾਕੀ ਇੱਛਾ ਕਿਸੇ ਵੀਰ ਦੀ ਆਪਣੀ ਆ, ਠੀਕ ਆ ਜੀ। ਜਿਹੋ ਹਿਸਾਬ ਕਿਤਾਬ ਦੀ ਤੁਹਾਡੀ ਆਪਣੀ ਸਮਝ ਆ, ਜੇ ਇੱਛਾ ਹੈਗੀ ਹੈ ਆਪ ਵੀ ਤੁਸੀਂ ਚੈੱਕ ਕਰਾ ਲਿਓ, ਠੀਕ ਆ। ਤੇ ਆ ਲਓ ਜੀ,
ਬਸ ਬਸ, ਚੱਲ ਫਿਰ ਇੱਧਰ ਚੱਲ।
ਲਓ ਜੀ, ਠੀਕ ਆ।
ਚੱਲਦੇ ਅੰਦਰ, ਆਪਾਂ ਚੱਲਦੇ ਹਾਂ।
ਸੋ ਬਹੁਤ ਵਧੀਆ ਸਹੀ ਉਮਰ ਦੇ ਵਿੱਚ ਦੋਸਤੋ ਇਹ ਗੱਭਣ ਠਹਿਰ ਚੁੱਕੀ ਹੈ, ਠੀਕ ਆ। ਦੋਂਦੀ ਕੱਟੀ ਆ, ਤਕਰੀਬਨ ਕੋਈ ਚੌਕੀ ਜਾਂ ਚੌਕ ਦੇ ਕੱਢ ਕੇ ਜਾਂ ਚੌਕ ਦੇ ਬਰਾਬਰ ਚੱਕੂਗੀ ਜਦੋਂ ਬਿਲਕੁਲ ਸੂਪ ਹੋਊਗੀ, ਠੀਕ ਆ ਜੀ, ਤਿਆਰੀ ਤੇ ਹੋਊਗੀ। ਸੋ ਬਿਲਕੁਲ ਲਵੀ ਜੀ ਕੱਟੀ ਆ, ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਬਾਕੀ ਨਸਲ ਬਰੀਡ ਦੇ ਵਿੱਚ ਜਿਹੜੀ ਦੋਸਤੋ ਮੁਰ੍ਹਾ ਦੇ ਵਿੱਚ ਵੀ ਆ ਜਾਂਦੀ ਆ, ਮੁਰ੍ਹਾ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਬਾਕੀ ਥਣੀਆਂ ਥੁਣੀਆਂ ਬਹੁਤ ਸੋਹਣੀਆਂ, ਚਾਰ ਥਣ ਆ। ਲਓ ਜੀ, ਆ ਠੀਕ ਹੈ ਜੀ, ਠੀਕ ਹੈ, ਠੀਕ ਆ। ਸੋ ਕੱਟੀ ਦੋਸਤੋ ਇਹ ਵੀ ਚੰਗੀ ਆ। ਬਾਕੀ ਰੇਟ ਆਪਾਂ ਪੁੱਛ ਲੈਂਦੇ ਆ ਤਾਂ ਜੋ ਕਿਸੇ ਵੀਰ ਨੇ ਸੰਪਰਕ ਕਰਨਾ। ਤੇ ਇਹਦਾ ਮੁੱਲ ਭਾਜੀ ਕੀ ਕਰਦੇ ਆ, ਕਿੱਥੋਂ ਤੱਕ ਲੈ ਦੇ?
ਇਹਦਾ ਮੁੱਲ ਬਸ ਲੈਣ ਦੇਣ ਵਾਲਾ ਹੀ, ਇਹਦਾ ਪੱਕਾ ਹੀ ਆਪਾਂ ਰੱਖਾਂਗੇ ਅੱਸੀ ਹਜ਼ਾਰ ਰੁਪਈਆ।
ਅੱਸੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਝੋਟੀਆਂ ਦਾ ਤੁਹਾਨੂੰ ਪਤਾ ਕੀ ਕੀ ਮੁੱਲ ਪੈਂਦਾ, ਕਿੰਨਾ ਕਰਦੇ ਆ ਮੁੱਲ ਵਾਲਾ ਸਾਰੇ।
ਹਾਂ ਹਾਂ ਹਾਂ।
ਤੇ ਝੋਟੀਆਂ ਹੈ ਵੀ ਮੁੱਲ ਵਾਲੀਆਂ ਹੀ ਆ।
ਹੂੰ
ਫਿਰ ਵੀ ਆਪਾਂ ਚਲੋ ਲੈ ਕਹਿੰਦੇ ਹੁੰਦੇ ਆ ਵੀ ਜਾਇਜ਼ ਰੇਟ ਦੇ ਨਾਲ ਹੀ ਆ ਅੱਸੀ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਅੱਸੀ ਹਜ਼ਾਰ ਇਸ ਝੋਟੀ ਦੀ ਭਾਜੀ ਉਹਨਾਂ ਕੀਮਤ ਡਿਮਾਂਡ ਕੀਤੀ ਆ ਵੀ ਲੈ ਤੇ ਜਿਹੜਾ ਅੱਸੀ ਹਜ਼ਾਰ ਆ, ਠੀਕ ਆ। ਸੋ ਬਾਕੀ ਗੱਭਣ ਚੈੱਕ ਪਾਸ ਅੱਸੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਝੋਟੀ ਮਿਲ ਜੂਗੀ। ਸੋ ਆਣ ਕੇ ਤੁਸੀਂ ਆਪਣੀ ਅੱਖੀ ਵੀ ਜ਼ਰੂਰ ਦੇਖ ਲਿਓ, ਕੱਟੀ ਚੰਗੀ ਆ, ਪਸ਼ੂ ਐਨੀਮਲ ਸਾਰੇ ਚੰਗੇ, ਠੀਕ ਆ ਜੀ। ਸਾਰੇ ਮੁਰ੍ਹਾ ਦੇ ਵਿੱਚ ਆ ਪਸ਼ੂ ਚੰਗੇ ਆ, ਸੋਹਣੀ ਹਾਈਟ ਕੱਦ ਦੇ ਵਿੱਚ। ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇਹ ਝੋਟੀ ਖੜੀ ਆ ਜੀ ਵੱਡੀ, ਇਹ ਪਹਿਲੇ ਕਿ ਦੂਜੇ ਸੂਬੇ ਦੂਜੇ ਸੂਬੇ ਲਈ ਬਣੀ ਹੈ ਜੀ?
ਆਹੋ, ਬੰਨੇ ਖਲੋਈ ਮੜਾ ਡੰਡਾ ਲੈ ਕੇ ਨਾ ਭੱਜ ਭੱਜ।
ਠੀਕ ਹੈ ਜੀ।
ਹਾਂ ਹਾਂਜੀ,
ਇਹ ਦੂਜੇ ਸੂਬੇ ਲਈ ਗੱਭਣ ਆ ਜੀ?
ਇਹ ਤੀਜੇ ਸੂਏ ਲਈ।
ਤੀਜੇ ਸੂਬੇ ਲਈ।
ਹਾਂਜੀ ਹਾਂਜੀ।
ਅੱਛਾ ਜੀ, ਪਹਿਲਾ ਸੂਆ ਆਪਾਂ ਮਤਲਬ ਘਰੇ ਚਵਾਈ ਕੀਤੀ ਆ, ਦੂਜਾ ਸੂਆ ਵੀ ਘਰੇ ਚਵਾਈ ਕੀਤੀ ਆ ਜੀ?
ਦੋ ਸੂਏ ਕੀਤੀ ਚਵਾਈ ਆਪਾਂ। ਹਾਂਜੀ ਜੀ।
ਅੱਛਾ ਜੀ,
ਇਹਨੇ ਪਹਿਲੇ ਸੂਏ ਦਿੱਤਾ ਬਾਰਾਂ ਕਿਲੋ ਦੁੱਧ ਤੇ ਦੂਜੇ ਸੂਏ ਚੱਲ ਗਈ ਚੌਦਾਂ ਸਾਢੇ ਚੌਦਾਂ ਵਜੇ।
ਆ ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਪਹਿਲੇ ਸੂਬੇ ਦੋਸਤੋ ਬਾਰਾਂ ਕਿਲੋ ਦੀ ਮਿਲਕਿੰਗ, ਦੂਜੇ ਸੂਬੇ ਕੋਈ ਚੌਦਾਂ ਕਿਲੋ ਦੀ ਮਿਲਕਿੰਗ ਜਿਹੜੀ ਕਰਵਾਈ ਆ ਇਸ ਝੋਟੀ ਨੇ। ਹੁਣ ਇਹ ਤੀਜੇ ਸੂਬੇ ਲਈ ਗੱਭਣ ਆ, ਠੀਕ ਆ ਜੀ। ਤੇ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਗੱਭ ਚੈੱਕ ਪਾਸ ਕਿੰਨੇ ਕੁ ਸਮੇਂ ਦੀ ਹੈ ਜੀ?
ਇਹਨੂੰ ਮੈਂ ਹੁਣ ਪੂਰੇ ਮੈਂ ਬੜਾ ਇੱਕ ਦੋ ਦਿਨ ਘੱਟ ਹੀ ਆ ਹੋ ਗਏ ਇਹਨੂੰ ਛੇ ਮਹੀਨੇ।
ਛੇ ਮਹੀਨੇ।
ਹਾਂਜੀ, ਆ ਬਾਰਾਂ ਨੂੰ, ਬਾਰਾਂ ਤਰੀਕ ਨੂੰ ਹੋਏ ਨੇ ਜੀ।
ਵੈਸੇ ਛੇ ਛੇ ਮਹੀਨੇ ਪੂਰੇ ਹੀ ਹੋ ਗਏ ਸਮਝ ਲਓ।
ਬਾਰਾਂ ਨੂੰ, ਹਾਂਜੀ, ਛੇ ਮਹੀਨੇ ਹੋ ਗਏ।
ਹਾਂ, ਛੇ ਮਹੀਨੇ ਪੂਰੇ ਹੋ ਗਏ।
ਹਾਂਜੀ
ਲਓ ਜੀ, ਛੇ ਮਹੀਨੇ ਦੀ ਗੱਭਣ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ।
ਹੁਣ ਦੁੱਧੋਂ ਡਰਾਈ ਹੈ ਕਿ ਦੁੱਧ ਵੀ ਹੈਗਾ ਥੋੜਾ ਬਹੁਤਾ?
ਨਹੀਂ, ਦੁੱਧੋਂ ਡਰਾਈ ਕਰ ਹੀ ਦਿੱਤੀ ਹੁਣ ਤੱਕ।
ਠੀਕ ਹੈ ਜੀ,
ਹਾਂਜੀ, ਆਹ ਦੋ ਤਿੰਨ ਦਿਨ ਹੀ ਹੋਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਦੁੱਧੋਂ ਡਰਾਈ ਹੈ, ਠੀਕ ਆ। ਵੈਸੇ ਤਿੰਨ ਕੁ ਮਹੀਨੇ ਆਪਾਂ ਮੰਨਦੇ ਹਾਂ ਵੀ ਚਲੋ ਪਸ਼ੂ ਡਰਾਈ ਹੋਣਾ ਚਾਹੀਦਾ।
ਹਾਂਜੀ। ਸਾਲ ਬਾਅਦ ਸੂੰਦੀ ਆ ਇਹ, ਸਾਲ ਬਾਅਦ ਬੱਚੇ, ਦੋ ਬੱਚੇ ਤੇ ਆਪਣੇ ਕੋਲ ਹੈਗੇ ਤੇ ਤੀਜਾ ਹੁਣ ਚਲੋ ਮਹਾਰਾਜ ਦੀ ਕਿਰਪਾ ਨਾਲ ਹੋਇਆ।
ਠੀਕ ਆ ਜੀ, ਠੀਕ ਆ। ਕੱਟਾ ਵੀ ਜਿਹੜਾ ਇਹਦੇ ਨਾਲ ਖੜਾ ਇਸੇ ਮੈਂ ਦਾ ਦੂਜੇ ਸੂਬੇ ਦਾ।
ਹਾਂਜੀ, ਇਹ ਕੱਟਾ ਦੂਜੇ ਸੂਏ ਦਾ।
ਠੀਕ ਹੈ ਜੀ। ਲਓ ਜੀ, ਇਹ ਦੋਸਤੋ ਮੁਰ੍ਹਾ ਦੇ ਵਿੱਚ ਕੱਟਾ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਆਪ ਕਿਹੜੇ ਬੁੱਲ ਦਾ ਬੱਚਾ?
ਕੱਟਾ ਹੈਗਾ ਸਿਕੰਦਰ ਬੁੱਲ ਦਾ, ਲక్ష్ਮੀ ਡੇਅਰੀ ਵਾਲਿਆਂ ਦਾ।
ਇਹ ਸਿਕੰਦਰ ਬੁੱਲ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਸਿਕੰਦਰ ਬੁੱਲ ਦਾ ਦੋਸਤੋ ਇਹ ਕੱਟਾ ਦੂਜੇ ਸੂਬੇ ਦਾ।
ਹਾਂਜੀ,
ਤੇ ਹੁਣ ਇਹ ਤੀਜੇ ਸੂਬੇ ਜਿਹੜੀ ਇਹ ਮੱਝ ਸੂਣ ਵਾਲੀ ਹੈ, ਠੀਕ ਆ। ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਕੱਦ ਕਾਠ ਫੁੱਲ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਦੂਜੇ ਸੂਬੇ ਤੁਹਾਨੂੰ ਦੱਸ ਹੀ ਦਿੱਤਾ ਵੀ ਚੌਦਾਂ ਕੁ ਲੀਟਰ ਦੀ ਮਿਲਕਿੰਗ ਕਰਵਾਉਂਦੀ ਰਹੀ ਆ। ਪਹਿਲੇ ਸੂਬੇ ਬਾਰਾਂ ਕੁ ਕਿਲੋ ਚਵਾਇਆ ਇਸ ਝੋਟੀ ਨੇ, ਠੀਕ ਆ ਜੀ। ਹੁਣ ਛੇ ਮਹੀਨੇ ਵੈਸੇ ਪੂਰੇ ਹੋ ਗਏ ਆ, ਬਾਰਾਂ ਮਈ ਨੂੰ ਜਿਹੜੇ ਛੇ ਮਹੀਨੇ ਦੇ ਪੂਰੇ ਕੰਪਲੀਟ ਹੋ ਜਾਣੇ ਆ, ਸੱਤਵਾਂ ਜਿਹੜਾ ਸਟਾਰਟ ਹੋ ਜਾਣਾ। ਬਾਕੀ ਇਹ ਝੋਟੀ ਤੁਸੀਂ ਵੇਖ ਲਓ, ਫੇਸ ਕੁਆਲਿਟੀ ਵੇਖੋ ਦੋਸਤੋ, ਬਿਲਕੁਲ ਪਤਲਾ ਜਿਹਾ ਫੇਸ, ਸੋ ਬਰੀਕੀ ਬਰੂਕੀ ਪੂਰੀ ਆ। ਮੋਹਰਾ ਦੇ ਵਿੱਚ,
ਪਤਲੇ ਪਿੰਡੇ ਦੀ ਹੈ, ਸਭ ਪਤਲੇ ਪਿੰਡੇ ਦੀ ਹੈ।
ਪਤਲੇ ਪਿੰਡੇ ਦੇ ਵਿੱਚ ਐਨੀਮਲ ਸਾਰੇ ਜਿਹੜੇ ਆ ਪਤਲੇ ਪਿੰਡੇ ਦੇ ਵਿੱਚ।
ਹਾਂਜੀ, ਦੁੱਧ ਵਾਲਾ ਪਾਊਗਾ ਕਰਨ ਵਾਲੀ ਝੋਟੀ।
ਠੀਕ ਹੈ ਜੀ। ਤੇ ਅੱਛਾ ਭਾਜੀ, ਇਹਨੂੰ ਵੀ ਤੋੜ ਕੇ ਮਾੜਾ ਜਿਹਾ,
ਆ ਜਾ ਇੱਧਰ, ਆ ਜਾ, ਨਾ ਪਿੰਡ ਨੀਗਾ ਨਾ ਪਿੰਡ ਇੱਧਰ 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 ਆ। ਨਹੀਂ ਮਾਰਦੇ ਥੋੜਾ, ਉਹ ਡਾਕਟਰ ਨਹੀਂ ਆ ਜਾ, ਆ ਜਾ ਇੱਧਰ ਇੱਧਰ ਆ ਜਾ। ਹਾਂ, ਬਾਹਰ ਨਹੀਂ ਆਉਣਾ ਨਹੀਂ।
ਚਲੋ ਕੋਈ ਨਹੀਂ, ਅੰਦਰ ਹੀ ਤੋੜ ਦਿਆ ਜੇ, ਕੋਈ ਗੱਲ ਨਹੀਂ, ਇੱਥੇ ਅੰਦਰ ਬਰਾਂਡੇ 'ਚ ਹੀ ਤੋੜ ਦਈਏ, ਕੋਈ ਗੱਲ।
ਹਾਂ, ਤੋਰ ਨੂੰ ਸਹੀ, ਕੋਈ ਉਹ ਨਹੀਂ, ਲੱਤ ਲੁੱਤ ਹੈ ਬਿਲਕੁਲ ਬਾਬੇ ਦੀ ਮਿਹਰ ਸਹੀ ਆ, ਸ਼ੁਕਰ ਹੈ, ਉਹ ਨਹੀਂ ਕੋਈ ਗੱਲਬਾਤ ਹੈਗੀ, ਸਿਰਫ ਆਹੀ ਆ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਜਿਹੜਾ ਕੋਈ ਵੀਰ ਖਰੀਦਣ ਆ ਰਿਹਾ, ਠੀਕ ਹੈ ਜੀ, ਆਪਣੀ ਤਸੱਲੀ ਤੁਸੀਂ ਆਣ ਕੇ ਵੇਖ ਕੇ ਕਰ ਹੀ ਲੈਣੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੈਸੇ ਖੋਲੇ ਇਹ ਘਾਟਾ ਪਸ਼ੂ, ਇਸ ਕਰਕੇ ਥੋੜਾ ਤੁਰਦੇ ਤਰਦੇ ਆ, ਡਰਦੇ ਡੁਰਦੇ ਆ ਉਪਰਾ ਬੰਦਾ ਵੇਖ ਕੇ। ਫਿਲਹਾਲ ਤੁਸੀਂ ਉਹ ਅੰਡਰਸਟੈਂਡ ਕਰ ਲਿਓ। ਬਾਕੀ ਕੱਦ ਕਾਠ ਸੋਹਣੇ ਦੇ ਵਿੱਚ, ਚੰਗੇ ਸੋਹਣੇ ਸਰੀਰਕ ਢਾਂਚੇ ਦੇ ਵਿੱਚ, ਬਿਲਕੁਲ ਬਰੀਕੀ ਤੁਸੀਂ ਵੇਖ ਲਈ ਆ, ਸਿੰਗਲ ਖੱਡੀ ਦੇ ਵਿੱਚ ਪਤਲੇ ਪਿੰਡੇ ਦੀ ਜਿਹੜੀ ਇਹ ਝੋਟੀ, ਇਹ ਮੱਝ ਵਿਕਾਊ ਆ, ਠੀਕ ਆ ਜੀ।
ਲੈ ਥੱਲੇ।
ਤੇ ਦੁੱਧੋਂ ਡਰਾਈ ਆ। ਬਾਕੀ ਰੇਟ ਆਪਾਂ ਪੁੱਛ ਲੈਂਦੇ ਅੱਜ ਮੌਕੇ ਤੇ ਕੀ ਮੁੱਲ, ਹਜੇ ਕੱਚੀ ਆ, ਠੀਕ ਆ ਜੀ, ਕੋਈ ਚਾਰ ਕੁ ਮਹੀਨੇ ਦਾ ਸਮਾਂ ਹਜੇ ਬਾਕੀ। ਤੇ ਇਹ ਭਾਜੀ ਫਿਰ ਕਿੱਥੋਂ ਤੱਕ ਦੇ ਦਾਂਗੇ ਆਪਾਂ ਮੁੱਲ ਇਹਦਾ ਕੀ ਕਰਦੇ?
ਮੁੱਲ ਇਹਦਾ ਵੇਖੋ, ਜੇ ਬਣ ਬੁਣ ਕੇ ਵੇਚ ਦਿਓ ਨਾ ਆਪਾਂ, ਬਣਦੀ ਚੰਗੀ ਹੈ ਮੱਝ ਥੱਲਿਓ।
ਠੀਕ ਆ ਜੀ।
ਇਹਦੇ ਡੇਢ ਲੱਖ ਦੇ ਕਰੀਬ ਜਾਣ ਵਾਲੀ ਹੈਗੀ ਹੈਗੀ ਆ।
ਅੱਛਾ ਜੀ।
ਜੇ ਹਿਸਾਬ ਨਾਲ ਮੱਝ ਦਾ ਬਾਡੀ ਸਟਰਕਚਰ ਹੈਗਾ ਜੇ ਸਾਰਾ ਕੁਛ।
ਹਾਂਜੀ ਹਾਂਜੀ ਬਿਲਕੁਲ ਜੀ।
ਪਰ ਹੁਣ ਚਲੋ ਅਗਲੇ ਨੂੰ ਚਾਰ ਮਹੀਨੇ ਸਾਂਭਣੀ ਪੈਣੀ ਆ, ਤੇ ਆਪਾਂ ਇਹਦਾ ਇੱਕ ਵੀਹ ਕੁ ਕਰ ਦਿੰਦੇ ਆ।
ਆ ਅੱਜ ਇੱਕ ਵੀ।
ਹਾਂਜੀ, ਇੱਕ ਵੀਹ।
ਠੀਕ ਹੈ ਜੀ।
ਹਾਂਜੀ, ਬਾਕੀ ਆ ਗਏ ਇੱਥੇ ਆ ਕੇ ਵੇਖੇ, ਛੱਡੇ ਨੇ ਆ ਕੇ ਇੱਥੇ ਵੇਖੇ ਅਗਲਾ ਪਸ਼ੂ ਆ ਕੇ ਵੇਖੇ ਪੂਰਾ, ਤੇ ਫੇਰ ਨਾ ਮਤਲਬ ਪਤਾ ਲੱਗ ਜੂਗਾ ਵੀ ਹਾਂ ਕੀ ਹਿਸਾਬ ਕਿਤਾਬ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਇੱਕ ਵੀਹ ਜਿਹੜੀ ਡਿਮਾਂਡ ਕੀਤੀ ਹੈ, ਠੀਕ ਹੈ ਜੀ, ਇੱਕ ਵੀਹ ਦੇ ਵਿੱਚੋਂ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਝੋਟੀ ਵੱਡੀ ਆ, ਕੱਦ ਬੁੱਤ ਤੁਸੀਂ ਦੇਖ ਹੀ ਲਿਆ, ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਬਾਕੀ ਤਿਆਰੀ ਦਾ ਰੇਟ ਭਾਜੀਆਂ ਦਾ ਵੀ ਕੋਈ ਮੌਕੇ ਤੇ ਹੋਰ ਗੱਲਬਾਤ ਹੁੰਦੀ ਹੈ। ਫਿਲਹਾਲ ਅੱਜ ਸੇਲ ਕਰਦੇ ਪਏ ਨੇ, ਜਿੰਨੇ ਜਿੰਨੇ ਸਮੇਂ ਦੇ ਵਿੱਚ ਵੀ ਹੈਗੀਆਂ ਨੇ, ਤੇ ਅੱਗੇ ਕੋਈ ਫਿਰ ਸਾਂਭਣ ਦਾ ਜ਼ਿਆਦਾ ਸਮਾਂ ਜਿਹੜਾ ਟਾਈਮ ਨਹੀਂ ਹੈਗਾ, ਠੀਕ ਹੈ ਜੀ, ਕਿਉਂਕਿ ਇੱਕ ਕਾਰਨ ਬਣਿਆ ਸੀ ਉਹ ਤੁਹਾਨੂੰ ਆਪਾਂ ਦੱਸਿਆ। ਤੇ ਫਿਲਹਾਲ ਅੱਜ ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਆ, ਤੇ ਛੇ ਮਹੀਨੇ ਦੀ ਜਿਹੜੀ ਗੱਭਣ ਆ। ਇਸ ਤੋਂ ਬਾਅਦ ਜਿਹੜਾ ਆਪਣੇ ਕੋਲ ਆ ਸਿਕੰਦਰ ਦਾ ਕੱਟਾ ਸੀਗਾ ਜੀ, ਇਸੇ ਮਹਿ ਦਾ, ਇਹਦੀ ਉਮਰ ਵੀ ਤਕਰੀਬਨ ਕੋਈ ਸਾਲ ਸਵਾ ਕੁ ਸਾਲ ਹੋ ਗਈ ਹੈ ਜੀ, ਪੂਰੀ ਸਾਲ ਬਾਰਾਂ ਮਹੀਨੇ ਹੈ।
ਨਹੀਂ, ਪੂਰੀ ਸਾਲ ਦੀ ਹੈ ਵੀ। ਹਾਂਜੀ, ਪੰਜਵੇਂ ਮਹੀਨੇ ਸੂਈ, ਪੰਜਵਾਂ ਮਹੀਨਾ ਹੋ ਗਿਆ।
ਠੀਕ ਹੈ ਜੀ। ਤੇ ਇਹ ਕੱਟਾ ਆਪਾਂ ਕਿੰਨੇ ਕੁ ਦਾ ਦੇ ਦਾਂਗੇ ਜੀ?
ਹਾਂਜੀ ਹਾਂਜੀ। ਇਹ ਕੱਟਾ ਜ਼ਿਆਦਾ ਨਹੀਂ, ਹੁਣ ਕੱਟੇ ਨੇ ਬੜੇ ਮਹਿੰਗੇ ਵਿਕਦੇ, ਜੇ ਹਿਸਾਬ ਨਾਲ ਆਪਾਂ ਪਾ ਲਿਆ ਇਹਨੂੰ ਦੁੱਧ ਦੱਧ ਖੁੱਲ੍ਹਾ ਛੱਡ ਕੇ ਤੇ ਚੰਗੇ ਬੁੱਲ ਦਾ ਟੀਕਾ ਟੂਕਾ ਲਵਾ ਕੇ ਤੇ ਆਪਾਂ ਤੀਹ ਕੁ ਹਜ਼ਾਰ 'ਚ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂ ਹਾਂ। ਅੱਛਾ ਜੀ, ਤੀਹ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ।
ਲਓ ਜੀ, ਇਹ ਸਿਕੰਦਰ ਦਾ ਹੀ ਆਪ।
ਲੱਖ ਲੱਖ ਲੋਕੀ ਪੰਜਾਹ ਪੰਜਾਹ ਮੰਗਦੇ ਨੇ। ਹਾਂਜੀ, ਵੇਖ ਲਓ ਤੁਸੀਂ ਸਿਕੰਦਰ ਲక్ష్ਮੀ ਡੇਅਰੀ ਵਾਲੇ ਦਾ।
ਠੀਕ, ਇਹ ਸਿਕੰਦਰ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਹਾਂਜੀ ਹਾਂਜੀ।
ਲਓ ਜੀ, ਲక్ష్ਮੀ ਡੇਅਰੀ ਫਾਰਮ ਵਾਲੇ ਐਲ ਡੀ ਐਫ ਸਿਕੰਦਰ ਦਾ ਜਿਹੜਾ ਦੋਸਤੋ ਇਹ ਕੱਟਾ, ਠੀਕ ਆ।
ਹੈ ਵੀ ਕੱਟਾ ਦੇਖਣ ਨੂੰ ਵੀ। ਹਾਂਜੀ ਹਾਂਜੀ।
ਕੱਟਾ ਤੁਸੀਂ ਵੇਖ ਲਿਆ, ਠੀਕ ਆ ਜੀ। ਕੁਝ ਕੁ ਕੋਈ ਦੋ ਚਾਰ ਇੰਚ ਜਿਹੜੀ ਪੂਛ ਮਗਰੋਂ ਵਾਈਟ ਆ, ਬਾਕੀ ਓਵਰਆਲ ਸਾਰਾ ਬਲੈਕ ਤੇ ਫੇਸ ਕੁਆਲਿਟੀ ਤੁਸੀਂ ਆ ਵੇਖ ਲਓ, ਠੀਕ ਆ ਜੀ। ਮਦਰ ਦੇ ਉੱਪਰ ਫੇਸ ਆ ਬਿਲਕੁਲ ਪਤਲਾ ਤੇ ਸਿੰਗ ਵੀ ਬਿਲਕੁਲ ਗੋਲਾਈ ਦੇ ਵਿੱਚ ਆ, ਠੀਕ ਆ ਜੀ। ਪਿੱਛੋਂ ਬਿਲਕੁਲ ਗੋਲ ਕਰਨੇ ਸ਼ੁਰੂ ਕਰ ਦਿੱਤੇ ਆ ਸਿੰਗ। ਤੇ ਇਹ ਕੱਟਾ ਵੀ ਵਿਕਾਊ ਆ, ਤੀਹ ਹਜ਼ਾਰ ਦੀ ਕੀਮਤ, ਡਿਮਾਂਡ ਤੀਹ ਹਜ਼ਾਰ ਆ ਦੋਸਤੋ। ਇਹ ਅੱਜ ਚਾਰ ਟੋਟਲ ਨਗ ਸੀ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਭਾਜੀ ਨਰਿੰਦਰ ਸਿੰਘ ਉਹਨਾਂ ਦੇ ਘਰੋਂ, ਠੀਕ ਆ ਜੀ। ਪਸ਼ੂ ਸਾਰੇ ਵਿਕਾਊ ਆ, ਘਰੇਲੂ ਪਸ਼ੂ ਆ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ ਤੁਸੀਂ ਘਰ ਆਣ ਕੇ।
ਘਰ ਰੱਖਣ ਵਾਲੇ ਆ ਗਏ, ਜੇ ਕਿਸੇ ਵੀਰ ਕਿਸੇ ਨੇ ਘਰ ਰੱਖਣ ਵਾਲੇ ਕਿਸੇ ਨੇ ਲੈਣੇ ਹੋਣ ਤੇ ਕੋਈ ਵੀ ਇਹਨਾਂ 'ਚ ਕੋਈ ਇੱਦਾਂ ਦੀ ਹੈ ਨਹੀਂ ਪ੍ਰੋਬਲਮ ਕੋਈ ਵੀ ਹੋਵੇ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ
ਆਪਾਂ ਇਹ ਗੱਲ ਦੀ ਜ਼ਿੰਮੇਵਾਰੀ ਕੋਈ ਵੀ ਜਿੱਦਾਂ ਹੋਊਗਾ ਥਣਾ ਥੁਣਾ ਦੀ ਸਭ ਕੁਛ ਠੀਕ ਠਾਕ ਹੈ, ਐ ਵਧੀਆ ਚੱਲਦੇ, ਕੋਈ ਮੁਸ਼ਕਲ ਨਹੀਂ ਹੈਗੀ।
ਠੀਕ ਹੈ ਜੀ, ਠੀਕ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਹਾਂਜੀ
ਇਹ ਨਗ ਨੇ ਟੋਟਲ ਚਾਰ ਤੇ ਨੰਬਰ ਬੋਲ ਦਈਏ ਆਪਣੇ ਭਾਜੀ।
ਹਾਂਜੀ। ਨੰਬਰ ਆਪਣਾ ਹੈਗਾ ਜੀ ਸੱਤ ਡਬਲ ਜ਼ੀਰੋ ਨੜਿਨਵੇਂ ਤੇਤੀ ਦੋ ਸੌ ਚੁਰਾਨਵੇਂ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਇਹ ਨੰਬਰ ਨੇ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰਿਓ, ਠੀਕ ਹੈ ਜੀ। ਵਧੇਰੇ ਜਾਣਕਾਰੀ ਲੈਣੀ ਹੈ ਕਿਸੇ ਵੀਰ ਨੇ ਤੁਸੀਂ ਉਹ ਵੀ ਲੈ ਸਕਦੇ ਜੇ, ਤੇ ਖਾਸ ਵਿਜ਼ਿਟ ਪਿੰਡ ਚੋਹਲਾ ਸਾਹਿਬ ਕਰਨੀ ਹੈ ਤੁਸੀਂ, ਠੀਕ ਹੈ ਜੀ। ਤੇ ਚੋਹਲਾ ਸਾਹਿਬ ਤੋਂ ਇੱਕ ਸੜਕ ਜਿਹੜੀ ਆ ਚੋਹਲਾ ਖੁਰਦ ਨੂੰ ਨਿਕਲਦੀ ਆ, ਤੇ ਇਹ ਸੜਕ ਦੋਸਤੋ ਅੱਗੇ ਖਾਰੇ ਵਾਲੀ ਨਹਿਰ ਤੇ ਚੜ ਜਾਂਦੀ, ਠੀਕ ਹੈ ਜੀ।
ਹਾਂਜੀ।
ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।